ਗਾਇਸ ਦੇਖੋ, ਡੈਡ ਤਿਆਰ ਹੋ ਰਹੇ ਨੇ।
ਇੱਧਰ ਮੇਰੀ ਸ਼ਕਲ ਦੇਖ ਲਓ ਜੀ, ਮੇਰੇ ਤਾਂ ਸਾਰੇ ਨੂੰ ਐਂਡ ਤੇ ਵਾਰੀ ਆਉਂਦੀ ਹੈ ਇਹਨਾਂ ਨੂੰ ਤਿਆਰ ਕਰਕੇ। ਟਾਈਮ ਲੇਟ ਹੋਏ ਪਏ ਆਂਗੇ ਜਾਣ ਵਾਸਤੇ। ਮੈਂ ਵੀ ਤਿਆਰ ਹੋਣਾ ਹਜੇ।
10 ਵਜੇ ਜਾਣਾ।
ਇਹ ਤਿੰਨੇ ਤਿਆਰ ਨੇ, ਮੈਂ ਹੀ ਰਹਿ ਗਈ। ਮੈਂ ਹੁਣ ਫਤਿਹ ਦਾ ਪਟਕਾ ਦੇੜ ਕੇ ਫੇਰ ਬੰਨਣਾ ਪਊਗਾ। ਇਹ ਨਾ ਮੁੰਡਾ ਲੋਟ ਹੋ ਕੇ ਬੈਠੇ।
ਨਾ, ਮੈਂ ਕਹਿੰਦਾ ਮੈਨੂੰ ਪੈਸੇ ਨਾਲ ਲੋਟ ਹੋ ਗਏ।
ਹੁਣ ਨਹੀਂ ਵੀ ਪਾ ਲਾ, ਲੋਟ ਹੋ ਕੇ ਬੈਠ।
ਆਈ ਸੋਤੀ ਤਾਂ ਕਿਹਾ ਸੀ।
Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਜਿਵੇਂ ਕਿ ਤੁਹਾਨੂੰ ਕੱਲ ਦੇ ਬਲੌਗ 'ਚ ਆਪਾਂ ਨੇ ਦੱਸਿਆ ਸੀਗਾ ਵੀ ਕੱਲ ਨੂੰ ਆਪਾਂ ਨੇ ਇੱਕ ਭੋਗ ਤੇ ਜਾਣਾਗਾ। ਤਿਆਰੀਆਂ ਫਿਆਰੀਆਂ ਚੱਲ ਰਹੀਆਂ ਨੇ ਉੱਥੇ ਜਾਣ ਵਾਸਤੇ ਤੇ ਮੈਂ ਤਾਂ ਆਪਣਾ ਰੈਡੀ ਹੋ ਗਿਆ ਹੈਗਾ, ਗੁਰਲੀਨ ਵੀ ਹੋ ਗਈ ਹੈਗੀ ਤੇ ਫਤਿਹ ਵੀ ਰੈਡੀ ਹੈਗਾ। ਬਸ ਉਹਨਾਂ ਦੇ ਮੰਮਾ ਜਿਹੜੇ ਨੇ ਉਹ ਰੈਡੀ ਹੋਣਾ ਰਹਿੰਦੇ ਨੇਗੇ, ਕਿਉਂਕਿ ਉਹ ਸਭ ਤੋਂ ਲਾਸਟ 'ਚ ਰੈਡੀ ਹੁੰਦੇ ਨੇ, ਤੁਹਾਨੂੰ ਪਤਾ ਹੀ ਹੈਗਾ ਕੰਮਾਂ ਕਾਰਾਂ ਤੋਂ ਬਾਅਦ ਦੇ ਵਿੱਚ। ਤੇ ਆਜੋ ਮੈਂ ਤੁਹਾਨੂੰ ਦਿਖਾਉਂਦਾ ਕੀ ਕਰ ਰਹੇ ਨੇ ਹੁਣ ਇਸ ਟਾਈਮ। ਆ ਸੀਗੇ ਹਜੇ ਰਸੋਈ 'ਚ।
ਭਾਂਡੇ ਮਾਂਜਦੀ।
ਤੁਸੀਂ ਹੁਣ ਰੈਡੀ ਕਿਹੜੇ ਟਾਈਮ ਹੋ? 8:30 ਵੱਜ ਗਏ, ਫਿਰ ਤਾਂ 9:30 10 ਵਜੇ ਤੱਕ ਨਹੀਂ ਤੂੰ ਜਾਂਦੇ ਰੈਡੀ ਹੋ ਕੇ।
ਬਸ ਆਨਾ।
ਆ ਦੇਖੋ, ਚਲੋ ਜੀ, ਵਰਦੀ ਵੀ ਟੰਗ ਲਈ ਆਪਣੀ ਹਨਾ ਫਤਿਹ। ਚਲੋ ਜੀ, ਆ ਦੇਖੋ, ਆ ਇੱਧਰ ਫਤਿਹ ਹੋ ਗਿਆ ਰੈਡੀ। ਮੋਮ ਇਹਨਾਂ ਦੇ ਹਜੇ ਹੋ ਰਹੇ ਨੇਗੇ, ਭੱਜੇ ਫਿਰਦੇ ਨੇ, ਭੱਜ ਨੱਠ ਭੱਜ ਨੱਠ, ਛੇਤੀ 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 ਛੇਤੀ। ਹਾਂ ਹਾਂ, ਪੱਗ ਦੇਖਦੇ ਸੀ ਮੂੰਹ ਕਿੱਧਰ ਨੂੰ ਘੁਮਾਉਂਦਾ, ਪਿੱਛੋਂ ਦਿਖਾਉਂਦਾ, ਕਹਿੰਦਾ ਪਿੱਛੋਂ ਦੇਖੋ, ਪਿੱਛੋਂ ਸੋਹਣੀ ਬੰਨੀ ਹੋਈ ਆ ਮੇਰੀ। ਲਓ ਗਾਇਸ, ਹੁਣ ਅਸੀਂ ਰੈਡੀ ਹੈਗੇ, ਹੁਣ ਅਸੀਂ ਚੱਲਾਂਗੇ। ਆ ਦੇਖੋ, ਆ ਸਾਡਾ ਬੰਦਾ ਬਹੁਤ ਔਖਾ ਰੈਡੀ ਹੁੰਦਾ ਹੈਗਾ।
ਟਾਈਮ ਮੈਨੂੰ ਸਿਰਫ 10 ਮਿੰਟ ਦਿੰਦੇ ਨੇ ਰੈਡੀ ਹੋਣ ਵਾਸਤੇ।
ਹਾਂ, ਸਾਰਿਆਂ ਨੇ ਰੈਡੀ ਹੋਣਾ ਹੁਣ ਤੂੰ। ਚੱਲ ਬੈਠ ਵੀ, ਚੱਲ ਕੁੜੀ ਤੂੰ ਤਾਂ ਬੈਠ, ਚੱਲ ਵੀ ਤੂੰ ਵੀ ਬੈਠ। ਬਹਿ ਗਏ।
ਟਾਕੀ ਨੇ ਸਮਾਰ ਕੇ।
ਆ ਦੇਖ ਕਿੰਨੀ ਜਨਤਾ ਪਾਰਟੀ ਬੈਠੀ ਹੈਗੀ। ਚਲੋ ਜੀ ਚੱਲੀਏ,
ਇੱਥੇ ਪੂਰੀ ਦੁਨੀਆ ਹੀ ਬੈਠੀ ਆ।
ਪੂਰੀ ਦੁਨੀਆ ਬੈਠੀ ਹੈਗੀ ਗੱਡੀ 'ਚ।
ਓਏ, ਦੁਨੀਆ ਨੂੰ ਗੱਡੀ ਮੁੱਦੀ ਹੋ ਜੂਗੀ ਜੇ ਦੁਨੀਆ ਆ ਗਈ ਉਰੇ।
ਫਤਿਹ, ਉਸੇ ਚਿੱਟੇ ਕੱਪੜੇ ਖਰਾਬ ਨਹੀਂ ਕਰਨੇ, ਦਾਗ ਨਹੀਂ ਲੈਣਾ ਫਿਰ ਜੇ ਦਾਗ ਨਹੀਂ
ਮੈਂ ਹਲ ਬਹੁਤ ਸਾਈਡ ਆ ਤੋਂ।
ਬਸ ਪਹੁੰਚਣ ਵਾਲੇ ਹੈਗੇ ਹੁਣ।
ਗਰਬ ਕਰਤ ਹੈ ਦੇਹ ਕੋ ਬਿਨ ਹਰ ਹਰ ਅੰਤਰ ਅਵਲੇ ਪੁਨਿਆ ਕੀ ਗਾਵੈ ਨਾਨਕ ਸਿਰ ਸਵਾਨਤ ਜੋ ਲਾਰੀ। ਕੋ ਕੋਟ ਔ ਪੌਰਾਨੰਦ ਗਾਏ, ਅਸ਼ਟ ਮਾਲ ਕੋ ਸਤਸੰਗ ਲਾਏ। ਸੁਨ ਆਇਓ ਹਿੰਡੋਲ। ਸਤਿਗੁਰ ਸਜਣ ਨਾਨਕ ਨਾਮ ਮਿਲੈ ਤਾ ਜੀਵਾ।
ਲੱਗ ਗਿਆ ਪਤਾ।
ਹਰ ਹਰ ਭਇਆ ਮੈਂ ਨਾਮ ਹੋਈ ਜਪ ਆਦ ਸਚ
<laughs>
ये देखो, ਇਹਦਾ ਫੋਰਥ ਕੱਪ ਹੈ ਪਿਆ। ਇਹਦਾ ਫੋਰਥ ਕੱਪ, ਫੋਰਥ ਕੱਪ ਹੈ ਇਹਦਾ, ਫੋਰਥ, ਇਹ ਫੋਰਥ
ਹਾਂ,
ਫੋਰਥ ਹੈ।
वैसे ये बहुत भूखी लड़की है। इस लड़की को ध्यान से देखना, देखिए इस लड़की को प्यार से। और ये बहुत ही प्यार में जाती है, सब कुछ खत्म करके आती है, ये कुछ भी नहीं छोड़ती। ये फिफ्थ क्लास में हो गई है, फिर भी ये ऐसे ही काम करती है।
ਉਹ ਸੱਚਾ ਹੈ, ਉਹ ਤਖਤ ਹੈ, ਨਾਸ ਤੋਂ ਰਹਿਤ ਹੈ। ਆ ਦੇਖੋ ਇੱਧਰ ਜਲੇਬੀਆਂ ਨੂੰ ਵੱਢ ਦੇ ਰਿਹਾ, ਘੱਟ ਗਈ। ਇੱਕ ਦਾਲ ਤਾਂ ਖਾ ਗਿਆ। ਤੂੰ ਇੱਧਰ ਆ ਕੇ ਪੇੜੇ ਕਰਾ ਦੇ, ਇੱਥੇ ਬਹਿ ਗਿਆ। ਮੈਂ ਤਾਂ ਚੱਲੀ ਜਾਊਗਾ।
ਆ ਦੇਖੋ ਗਾਇਸ, ਛੋਟਾ ਜਿਹਾ ਕਾਕਾ। ਇਹਦਾ ਸਾਡੇ ਕੀ ਉੱਡ ਜਾ।
ਹੈ
ਸਾਰੇ ਬੈਠੇ ਨੇ, ਡੈਡ ਵੀ।
ਆ ਤੂੰ ਪਰਾਂ ਨੂੰ ਹੋ ਕੁੜੀ।
ਕੁੜੀਏ ਖੜ ਜਾ।
ਹਾਂ, ਤੂੰ ਬੈਠ ਉੱਥੇ, ਸਾਹਮਣੇ ਬੈਠ। ਚਲ ਹੁਣ ਗੁਰਵਿੰਦਰ ਨਾਲ ਮੈਂ ਤਾਂ ਸਮਾਨ ਇਕੱਠਾ ਕਰਾਵਾਂ ਭਾਈ। ਚਲੋ ਜਿਵੇਂ ਦੱਸਿਆ। ਨਹੀਂ ਨਹੀਂ ਯਾਰ, ਚੱਲ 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 ਚੱਲ, ਕਰ ਸੇਵਾ ਕਰ। ਹੁਣ ਕਿਵੇਂ ਲੰਘੇਗੀ ਇੱਥੋਂ ਦੀ? ਚੱਲ ਫਤਿਹ ਸਿੰਘ, ਚੱਕ ਲੋ ਚੱਕ ਲੋ ਸਮਾਨ। ਕਿਵੇਂ ਵੱਢ ਚੜ ਰੱਖੀ ਹੈਗੀ ਦੇਖੀ। ਆ ਇੱਥੇ ਰੱਖ।
ਕਹਿ ਰੋਕ ਕਰਤੀ ਅੱਜ ਗੁਰਵਿੰਦਰ ਦੀ।
ਹੋ ਗਈ ਪੱਕੀ ਹੈ ਗੁਰਵਿੰਦਰ?
ਹਾਂਜੀ, ਹੋ ਗਈ।
ਖੜ ਜਾ, ਇਹ ਤਾਂ ਪੁੱਛ ਲਈਏ। ਉਹਦਾ ਲੁਕਦਾ ਫਿਰਦਾ ਕਰ ਰੋਕ ਵਾਲਾ ਤਾਂ।
ਵੰਡਤੀ ਅਸੀਂ ਨੇ।
ਚਲੋ ਜੀ,
ਤੇ ਹੁਣ ਫਿਰ ਗੱਡੀਆਂ ਆਈ ਉਹਨਾਂ ਵੀ ਬਹੁਤ।
ਮੈਂ ਵੀ ਖਾਊਂਗਾ, ਰੋਕ ਹੋਈ ਹੈਗੀ ਆ ਨਾ। ਦੇਖ ਲਾ।
ਭਾਬੀ ਲੱਭ ਗਈ।
ਭਾਬੀ ਲੱਭ ਗਈ, ਕਿੱਥੇ ਖੋ ਗਈ ਸੀ?
ਪਹਿਲਾਂ ਗੁੰਮ ਹੋ ਗਈ ਸੀ।
ਗੁੰਮ ਹੋ ਗਈ ਸੀ।
ਇਹ ਦਾਜ ਪਹਿਲੀ ਤੋਰਤਾ ਉਹਨਾਂ ਨੇ।
ਹੈ?
ਪਹਿਲੀ ਦਾਜ
ਦਾਜ ਪਹਿਲੀ ਭੇਜਤਾ ਹੈ ਗੁਰਵਿੰਦਰ ਦੇ ਵਿਆਹ ਦਾ। ਕਿ ਹੈ ਕਿੱਥੇ ਗੁਰਵਿੰਦਰ?
ਉਹ ਬਟਨ ਲਾਉਣਾ ਉਹਦੇ ਹੁਣ।
ਬਟਨਾ ਲਾਉਣਾ ਗੁਰਵਿੰਦਰ ਦੇ।
ਆ ਲਓ ਜੀ, ਮਿੱਠਾ ਕਰੋ ਮੂੰਹ।
ਓ ਹੋ ਹੋ ਹੋ, ਲਿਆਓ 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 ਲਿਆਓ।
ਰੋਕ ਦਾ ਮੂੰਹ ਮਿੱਠਾ ਕਰ ਲਓ।
ਕੱਲ ਨੂੰ ਵਿਆਹ ਹੋਊਗਾ, ਬਲੌਗ ਦਾ ਕੱਢ ਕੇ ਦਿਖਾ ਦਾਂਗੇ।
ਸਹੀ ਗੱਲ ਆ ਵੀ ਦੇਖੋ।
ਇਸ ਨਾਟਕ ਤੱਕ ਦੇ ਗਏ ਪਹਿਲਾਂ।
ਦਵਾਈ ਦਵਾਉਣੀ ਪਊਗੀ।
ਆ ਗਿਆ ਵਿਆਹ ਵਾਲਾ ਮੁੰਡਾ। ਵਧਾਈਆਂ ਬਈ, ਵਧਾਈਆਂ ਤੈਨੂੰ, ਵਧਾਈਆਂ ਤੈਨੂੰ। ਰੋਕ ਹੋ ਗਈ ਤੇਰੀ ਅੱਜ ਭੋਗ ਦੇ ਨਾਲ ਨਾਲ।
ਦਾਜ ਆ ਗਿਆ, ਅੱਜ ਸਮਾਨ ਆਇਆ।
ਬੜੇ ਐਡਵਾਂਸ ਨੇ ਬਈ ਤੇਰੇ ਸਹੁਰੇ ਦਾ।
ਮੇਰੀ ਰੋਕ ਇਹਨਾਂ ਵੱਲੋਂ ਹੋ ਗਈ, ਮੈਨੂੰ ਆਪਦੇ ਸਹੁਰਿਆਂ ਦਾ ਨਹੀਂ ਪਤਾ ਕਿੱਥੇ ਨੇ।
ਲੈ ਦੇਖ, ਆਓ ਦੇਖੋ, ਹੈਪੀ ਨੂੰ ਪਤਾ ਕਾ ਪਹਿਲਾਂ ਹੀ।
ਸਾਡੇ ਰਿਵਾਜ।
ਮਾਮੇ ਨੂੰ ਨਾ ਕਹੇ ਬੱਚੇ ਨੂੰ ਕਹਿੰਦੇ ਤੁਰ ਜਾਣੀ ਨੇ।
ਗੱਲ ਕਰਤੀ ਤੇ।
ਆ ਦੇਖੋ, ਵਿਆਹ ਵਾਲਾ ਮੁੰਡਾ ਆਪੇ ਹੁਣ ਚਾਹ ਕੌਫੀਆਂ ਪਿਲਾ ਰਿਹਾ ਸਾਰਿਆਂ ਨੂੰ।
ਦੁੱਧ ਚ ਬੱਤੀ ਵੰਦੇ ਚਾਹ।
ਲਿਆ ਵੀ ਲਿਆ ਲਿਆ, ਕੀ ਬਾਤ ਆ।
ਕਮਰਾ ਫੜਾ ਕੇ ਫੜਾ ਕੇ।
ਮੇਰੇ ਲਵੇ।
ਆਹ ਦੇਖੋ, ਆ ਚੁੰਗਣੀ ਪਿਲਾਉਣ ਲਾਤੇ ਕਰਦੇ ਮੈਨੂੰ। ਗਰਮ ਕਰ ਲਈ ਇਹ। ਹਲੇ ਤਾਂ ਉੱਠਿਆ ਵੀ ਨਹੀਂ। ਆ ਦਾਲ ਬਚ ਗਈ ਤੇ ਇਧਰ ਰੋਟੀ ਪਈ ਹੈਗੀ, ਪ੍ਰਸ਼ਾਦ ਪਿਆ ਹੈਗਾ ਇਹ ਚ ਭਰਿਆ। ਰੋਟੀ ਲੈ ਜਾ ਰੋਟੀ।
चलो प्लेट है ना, बरता देना इसे, फेंकना मत किसी कुत्ते को, बिल्ली को, किसी को मत डालना। ये भोग लगा हुआ पाठ करा खा लेना। शिटू बाकर आओ बाकर। कितने बंदे हो? तीन हो। ये लो।
ले लो, ये उठा लो।
वो ये उठा लो इसे।
ਨਾ ਨਾ, ਕੋਈ ਨੀ, ਕੋਈ ਨੀ, ਕੋਈ ਨੀ, ਛੱਡ ਦੇ, ਛੱਡ ਦੇ।
डॉगी को डाल दो इसे।
उसे फेंक दो।
इसे फेंक दो।
ਲਓ ਜੀ ਗਾਇਸ, ਜਿਹੜਾ ਆਪਣਾ ਖਾਣਾ ਪੀਣ ਬਚ ਗਿਆ ਸੀਗਾ ਉਹ ਹੁਣ ਇੱਥੇ ਦੇ ਆਏ ਭੱਠੇ ਤੇ। ਲੇਬਰ ਜਿਹੜੀ ਕੰਮ ਕਰਦੀ ਸੀਗੀ ਉਹਨੂੰ ਸਾਰਾ ਦੇਤਾ। ਪ੍ਰਸ਼ਾਦ ਬਚਦਾ ਸੀਗਾ, ਪ੍ਰਸ਼ਾਦੇ ਬਚਦੇ ਸੀਗੇ ਤੇ ਦਾਲ ਬਚਦੀ ਸੀਗੀ, ਉਹ ਸਾਰੀ ਇੱਥੇ ਦੇਤੀ ਇਹਨਾਂ ਨੂੰ।
ਯਾਰ ਵੀਰੇ ਮਾਰ ਕੇ
ਪਤੰਗ ਬਣਾ ਕੇ ਲੈ।
ਲੇਟ ਬਹੁਤ ਹੋ ਗਿਆ।
ਉਧਰ ਫਿਸਕੋ।
ਮੇਰਾ ਠੋਲੂ ਨਾਲ ਪਿਆਰ ਕਰਨਾ ਮੈਨੇ ਇੱਕ।
ਚਲੋ ਫਿਰ। ਉਹ ਚੱਲ ਬਈ ਸ਼ਿਕਾਰੀ, ਚੱਲੀਏ ਬਈ।
ਚਲੋ ਜੀ।
ਚਲੋ ਜੀ, ਚਲੋ ਬੈਠੋ ਵੀ।
ਬਾਏ।
ਬਹੁਤ ਹੋ ਗਿਆ,
ਬਾਦੇ ਹੋਵੇ, ਚਲੋ ਬਾਏ।
ਹੋਰ ਇਹਨਾਂ ਰੌਲਾ ਗੋਲਾ ਇਹਨਾਂ ਦਾ ਨਿਬੜਦਾ ਆਹ ਬੰਦੇ ਦਾ ਤਾਂ ਜਮੀ ਨਹੀਂ ਰੌਲਾ।
ਕਿਸੇ ਪਾਸੇ ਮਾਰਨੀ ਗੁੱਸਾ ਹੋਇਆ, ਕਈ ਵਾਰੀ ਚੰਗਾ ਹੁੰਦਾ ਹੈ।
ਤੇਰਾ ਨਹੀਂ ਰੌਲਾ ਨਿਬੜਦਾ ਹੈਗਾ ਮਾਂ, ਤੇਰਾ ਨਹੀਂ ਰੌਲਾ ਨਿਬੜਦਾ। ਚੰਗਾ ਵੀ ਗੁਰਵਿੰਦਰ,
ਜਾਂਦੇ ਹੋਏ ਤਾਂ ਅਸੀਂ ਸੰਨੀ ਜਾਵਾਂਗੇ।
ਉਹ ਦਵਾਈ ਲੈਣੀ ਆ।
ਓਕੇ ਬਾਬੇ। ਹੋਰ ਮਸਾਂ ਹੀ ਨਿਕਲਿਆ ਅੱਗੇ ਤੜਕੇ ਤੋਂ ਆਏ ਹੋਏ।
ਗੁਰਵਿੰਦਰ ਦੇ ਵਿਆਹ ਨੂੰ ਨੀ ਅਸੀਂ ਹਿੱਲਦੇ 4-5 ਦਿਨ।
ਅੱਜ ਕਿਹੜਾ ਜੀ ਕਰਦਾ ਸੀ ਜਾਣ ਦਾ ਆਪਣਾ ਪਿੰਡ?
ਹੋਰ ਜੀ ਨਹੀਂ ਕਰਦੇ ਕਰਦੇ ਵੀ ਉੱਥੇ ਹੀ ਹਨਾ ਗਿੱਧਾ ਵਾਲਾ।
ਕਾਲੇ ਵੀਰੇ ਨੇ ਤਾਂ ਸੱਚ ਹੀ ਮੰਨ ਲਿਆ ਸੀ।
ਹਾਂ
ਕਹਿੰਦਾ ਨੂੰ ਫੋਨ ਕਰ ਲਿਆ ਹਰਪ੍ਰੀਤ ਨੂੰ, ਕਹਿੰਦਾ ਜਾਗੋ ਸੱਚੀ ਮੰਨ ਜਾਂਦਾ।
ਫੇਰ ਤਾਂ ਆਪਾਂ ਇੱਧਰ ਦੇ ਕੱਢਦੇ ਜੀ, ਭਵਾਨੀਗੜ੍ਹ ਕਿੰਨੀ।
ਚੱਲ ਹੁਣ ਜਿੱਧਰ ਦੀ ਕੱਢ ਲਈ ਠੀਕ ਆ।
ਉਹ ਨੇੜ ਕਰੀ ਕੱਢ ਲਓ।
ਹਾਂ, ਉੱਧਰ ਦੀ ਕੱਢ ਲੈ ਤੇ ਮੋੜ ਲਓ, ਮੋੜ ਲਓ।
ਮੈਨੂੰ ਸਾਰਾ ਸਿਸਟਮ ਖਰਾਬ ਕਰ ਦਿੱਤਾ
ਇੱਧਰ ਤੇ ਵਧੀਆ ਨਹੀਂ।
ਚਲੋ ਮੁੜ ਕੇ ਭਵਾਨੀਗੜ੍ਹ ਕਹਿੰਦੇ ਜਾ ਰਹੇ ਹਾਂ ਹੁਣ ਆਪਾਂ, ਫੇਰ ਉਹਨਾਂ ਨੂੰ ਦੁਬਾਰਾ ਉਹਨਾਂ ਦੇ ਗੇਟ ਮੂਹਰ ਦੀ ਹਾਰਨ ਮਾਰ ਕੇ ਚੱਲਾਂਗੇ ਉਹਨਾਂ ਦੇ ਗੇਟ ਮੂਹਰ ਦੀ, ਹਨਾ।
ਹਾਰਨ ਮਾਰ ਕੇ, ਹਾਰਨ ਮਾਰ ਕੇ। ਹਾਂ, ਹੋਰ ਉਹ ਖੜੇ ਨੇ ਇਹ ਕੱਢ ਜਾ।
ਡੈਡ ਮੇਰੀ। ਆ ਕਹਿਣਗੇ ਕੁਛ ਭੁੱਲ ਗਏ। ਹੁਣ ਨਹੀਂ ਦੇਖਦੇ।
Bye bye.
Bye bye ਰਹਿ ਗਈ ਸਾਡੀ, ਬਾਏ ਬਾਏ।
ਸਾਰੇ ਹੱਸਦੇ।
ਉਹ ਵੀ ਕਹਿੰਦੇ ਹੋਣਗੇ ਗੱਲ ਸੱਚੇ ਕੁਛ ਭੁੱਲ ਗਏ।
ਰੌਣਕ ਲੱਗੀ ਪਈ ਸੀ, ਕਿੱਥੇ ਬੰਦਾ ਇਕੱਲਾ ਰਹਿ ਜਾਂਦਾ ਗਾ।
ਰਾਤ 12:30 ਵਜੇ ਪਿਆ ਸੀ।
ਕੱਲ
ਹੋਰ ਕਿੱਥੇ
ਚੱਲ
ਸਲਾਹ ਕਰ ਲਈ ਸਲਾਹ।
ਰਹਿਣਾਗਾ।
ਨਵੇੜ।
ਹਾਂ, ਮੈਂ ਦੇਖ ਲੈ ਕੋਈ ਮੋਟਰਸਾਈਕਲ ਦੇ ਨਾਲ ਭੱਜਿਆ ਆਉਂਦਾ।
ਮੋਟਰਸਾਈਕਲ ਪਿੱਛੇ ਆਉਂਦਾ ਉਹਦੇ ਨਾਲ ਨਹੀਂ ਭੱਜਿਆ ਆਉਂਦਾ।
ਅੱਛਾ, ਬੁੜਾ ਹੋ ਗਿਆ ਵਿਚਾਰਾ ਤਾਂ।
ਸਾਹ ਤਾਂ ਮਸਾਂ ਲੈਂਦਾ ਫਿਰ ਬਾਪੂ।
ਚੱਲ ਕੋਈ ਸਾਫ ਦੀ ਫਿਟਨੈਸ ਦਾ ਧਿਆਨ ਰੱਖਦਾ, ਆਪਣੇ ਵਾਂਗ ਖਾ ਕੇ ਜਲੇਬੀਆਂ ਪੈਂਦਾ ਤਾਂ ਨਹੀਂ।
ਆਓ ਜੀ ਗਾਇਸ, ਭੋਗ ਦਾ ਜਿਹੜਾ ਆਪਣਾ ਪ੍ਰੋਗਰਾਮ ਸੀਗਾ ਉਹ ਹੋ ਗਿਆ ਖਤਮ, ਤੇ ਇਹ ਆਪਣਾ ਭਾਂਡਾ ਠੀਕਰਾ ਉਹ ਸਾਰਾ ਕੁਝ ਸੰਭਾਲ ਕੇ ਹੁਣ ਚੱਲੇਂਗੇ ਆਪਾਂ ਵਾਪਸ।
ਮੈਂ ਕਿਹਾ ਭੈਣ ਦਾ ਸਾਰਾ ਕੰਮ ਕਰਾ ਕੇ ਆਇਆ।
ਇੱਕ ਆ ਪਿੱਛੇ ਬੈਠਾ ਦੇਖੋ ਲੁਕਿਆ ਛਿਪਿਆ,
ਇੱਕ ਹੋਰ ਬੰਦਾ ਬੈਠਾ ਪਿੱਛੇ, ਉਹ ਦੇਖੋ ਹੌਲੀ ਹੌਲੀ ਨਿਕਲਦੇ ਨੇ ਗੱਡੀ ਦੇ ਵਿੱਚੋਂ।
ਇੱਕ ਹੋਰ ਬੈਠਾ। ਸਾਰੇ ਗੱਡੀਆਂ ਖੱਲਾ ਖੁੰਝੇ ਚ ਭਰੇ ਬੈਠੇ ਨੇਗੇ। ਤੁਹਾਨੂੰ ਜੇ ਲੱਭਣ ਲਾ ਦੇ ਚਾਰ ਪੰਜ ਬੰਦੇ ਹੋਰ ਕੱਢ ਲਾਂਗੇ ਫਿਰ ਗੱਡੀ ਚੋਂ।
ਡਿੱਗੀ ਵੀ ਖਾਲੀ ਪਈ ਹੈ ਹਜੇ ਸਾਡੀ।
ਚਲੋ ਠੀਕ ਹੈ ਗਾਇਸ, ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ ਬਹੁਤ ਵਧੀਆ ਹੋਇਆ, ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਨੇ ਤਾਂ ਆਪਣਾ ਪੂਰਾ ਜੀ ਲਾਇਆ ਉੱਥੇ।
ਹਾਂ, ਬਹੁਤ ਵਧੀਆ ਨਿਬੜ ਗਿਆ।
ਸਾਰੀਆਂ ਨੇ ਇਕੱਠੀਆਂ ਹੋ ਕੇ ਆਪਣੀਆਂ ਮਾਰੀਆਂ ਜਬਲੀਆਂ ਕਹਿੰਦੇ ਹੁੰਦੇ ਸੀ ਜਿਹਨੂੰ, ਆਪਾਂ ਤਾਂ ਜਬਲੀਆਂ ਹੀ ਕਹਾਂਗੇ,
ਆਹੋ, ਜਵਲੀ ਮਾਰੀਆਂ ਨੇ
ਚੁਗਲੀਆਂ।
ਇਹਨਾਂ ਦੀਆਂ ਚੁਗਲੀਆਂ ਹੋ ਜਾਂਦੀਆਂ ਨੇਗੀਆਂ।
ਚੁਗਲੀ ਢਿੱਡ ਹੌਲੇ ਕਰੇ ਨੇ ਕਿ।
ਢਿੱਡ ਹੌਲੇ ਕਰੇ ਨੇ, ਹਾਂ, ਜਿੰਨਾ ਖਾਧਾ ਇਹਨਾਂ ਨੇ ਤਕਰੀਬਨ ਉਨਾ ਕੁ ਦਾ ਢਿੱਡ ਇਹਨਾਂ ਨੇ ਹੌਲਾ ਕਰ ਹੀ ਲਿਆ ਉੱਥੇ।
ਹਾਂ,
ਹਫਤਾ ਪਹਿਲਾਂ ਗੋਲਾ ਬਣ ਗਿਆ।
ਚਲੋ ਠੀਕ ਹੈ ਗਾਇਸ, ਆਪਾਂ ਅੱਜ ਦਾ ਜਿਹੜਾ ਬਲੌਗ ਆ ਉਹਨੂੰ ਇੱਥੇ ਹੀ ਕਰਦੇ ਹਾਂ ਖਤਮ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕੱਲ੍ਹ ਨੂੰ ਮਿਲਦੇ ਫਿਰ ਆਪਾਂ ਤੁਹਾਨੂੰ ਨਵੇਂ ਬਲੌਗ 'ਚ, ਉਦੋਂ ਤੱਕ ਵਾਸਤੇ bye bye, good night.
Bye bye, good night, bye.
Bye.